ਤੋਂ ਬੇਹੱਦ ਹੀ ਦਰਦਨਾਕ ਹਾਦਸਾ ਵਾਪਰਨ ਦੀ ਖਬਰ ਸਾਹਮਣੇ ਆ ਰਹੀ ਹੈ। ਸੰਗਰੂਰ ਤੋਂ ਧੂਰੀ ਰੋਡ ਦੇ ਉੱਪਰ ਬਣੇ ਫਲਾਈਓਵਰ ਦੇ ਉੱਪਰ ਸੰਗਰੂਰ ਬਾਜ਼ਾਰ ਦੇ ਵਿੱਚੋਂ ਸਮਾਨ ਲੈ ਕੇ ਧੂਰੀ ਵੱਲ ਨੂੰ ਜਾ ਰਹੇ ਦੋ ਨੌਜਵਾਨ, ਜੋ ਕਿ ਸਕੂਟੀ ਦੇ ਉੱਪਰ ਸਵਾਰ ਸਨ, ਇੱਕ ਟਰਾਲੇ ਦੇ ਨਾਲ ਭਿਆਨਕ ਸੜਕ ਹਾਦਸੇ ਦੇ ਵਿੱਚ ਦੋਹਾਂ ਦੀ ਮੌਤ ਹੋ ਚੁੱਕੀ ਹੈ। ਦੱਸ ਦਈਏ, ਹਾਦਸਾ ਇੰਨਾ ਕੁ ਜ਼ਿਆਦਾ ਭਿਆਨਕ ਸੀ ਕਿ ਟਰਾਲੇ ਨੇ ਦੋਹਾਂ ਨੌਜਵਾਨਾਂ ਨੂੰ ਦਰਾੜ ਕੇ ਰੱਖ ਦਿੱਤਾ ਹੈ। ਇਸ ਭਿਆਨਕ ਹਾਦਸੇ 'ਚ ਇੱਕ ਨੌਜਵਾਨ ਦੇ ਸਰੀਰ ਦੇ ਦੋ ਟੁਕੜੇ ਹੋ ਗਏ। ਇੱਕ ਟੁਕੜੇ ਨੂੰ ਟਰਾਲੇ ਦੇ ਟਾਇਰ ਦੇ ਵਿੱਚ ਫਸਾ ਕੇ 30 ਮੀਟਰ ਅੱਗੇ ਤੱਕ ਟਰਾਲੇ ਵਾਲਾ ਘੜੀਸ ਕੇ ਲੈ ਗਿਆ। ਦੱਸ ਦਈਏ ਕਿ ਸੜਕ ਹਾਦਸੇ ਨੂੰ ਦੇਖ ਕੇ ਟਰਾਲੇ ਦਾ ਡਰਾਈਵਰ ਡਰ ਕੇ ਟਰਾਲੇ ਨੂੰ ਫਲਾਈਓਵਰ ਦੇ ਉੱਪਰ ਹੀ ਖੜਾ ਕਰਕੇ ਮੌਕੇ ਤੋਂ ਫਰਾਰ ਹੋ ਗਿਆ ਹੈ। ਉੱਥੇ ਹੀ ਪੁਲਿਸ ਇਸ ਮਾਮਲੇ ਦੀ ਗੰਭੀਰਤਾ ਦੇ ਨਾਲ ਜਿੱਥੇ ਜਾਂਚ ਕਰ ਰਹੀ ਹੈ ਤੇ ਟਰਾਲੇ ਡਰਾਈਵਰ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉੱਥੇ ਹੀ ਪਰਿਵਾਰ ਵਾਲਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ।
ਦੋ ਜਵਾਕ ਹੈ ਬਈ, ਇਹ ਬੈਠਾ 20 ਸਾਲ ਭਾਵੇਂ ਕਿੰਨੇ ਸਾਲ ਦਾ, ਦੱਸ ਦੇ।
ਅੱਛਾ ਜੀ, ਇਹ ਉਰੇ ਕਿੱਧਰ ਗਏ ਸੀ, ਕਿੱਥੋਂ ਆਏ ਸੀਗੇ ਜੀ ਇਹ?
ਬਾਜ਼ਾਰ 'ਚ ਗਏ ਸੀ।
ਅੱਛਾ ਜੀ। ਤੁਹਾਡੇ ਘਰ ਵਾਲਾ ਵੀ ਇੱਕ? ਅੱਛਾ ਜੀ, ਕੀ ਨਾਮ ਉਹਦਾ ਜੀ?
ਸੁਨੀਲ।
ਐਕਸੀਡੈਂਟ ਹੋ ਗਿਆ, ਘਰੇ ਫੋਨ ਆਏ ਦੀ ਜਨਾਨੀ ਦਾ ਹੀ।
ਅੱਛਾ ਜੀ।
ਹਾਂ ਜੀ।
ਇਹ ਜਿਹੜੇ ਦੋ ਮੁੰਡੇ ਸੀ, ਕੌਣ?
ਇਹ ਦੋਸਤ ਦੋਸਤ ਨੇ ਇਹ ਦੋਨੇ ਹੀ।
ਇਹ ਉਹ ਲੋਕਲ ਹੀ ਰਹਿੰਦੇ ਨੇ ਦੋਏ?
ਹਾਂ, ਇਹ ਜੀ ਆਪਣੀ ਨਗਰ ਦੇ ਵਿੱਚ ਰਹਿੰਦੇ ਨੇ ਇਹ।
ਤੇ ਦੂਜਾ ਮੁੰਡਾ?
ਸੰਦੀਪ।
ਉਹਦਾ ਨਹੀਂ ਮੈਨੂੰ ਪਤਾ ਜੀ।
ਜਿਹੜਾ ਸੁਨੀਲ ਪਹਿਲਾਂ ਪ੍ਰੀਤਨਗਰ ਚ ਰਹਿੰਦਾ ਸੀ, ਹੁਣ ਇੱਥੇ ਰਹਿਣ ਲੱਗ ਗਿਆ।
ਕਿਰਾਏ ਤੇ ਆ ਗਏ ਸੀ, ਸਾਲ ਹੋ ਗਏ ਇਹ ਘਰੋਂ ਤਾਂ ਹੀ ਆਪਣੀ ਜਨਾਨੀ ਨਾਲ ਉਰੇ ਵੱਡ ਰਹਿਣ ਲੱਗ ਗਏ।
ਅੱਛਾ ਜੀ।
ਹਾਂ, ਦੋ ਬੱਚੇ ਨੇ, ਇੱਕ ਕੁੜੀ ਹੈ, ਇੱਕ ਮੁੰਡਾ ਗਾ ਜੀ।
ਕਿੰਨੀ ਕੁ ਉਮਰ ਸੀਗੀ ਇਹਨਾਂ ਦੀ?
ਇਹ ਤਾਂ ਮੇਰੇ ਨਾਲੋਂ ਬਹੁਤ ਛੋਟਾ ਹੈ, ਮੇਰੀ ਭੈਣ ਨਾਲੋਂ ਵੀ ਛੋਟਾ ਹੈ ਵੀ ਇਹ ਹੀ।
ਕਿੰਨੀ ਕੁ ਅੰਦਾਜ਼ਨ ਕਿੰਨੀ ਕੁ ਉਮਰ ਸੀ?
ਇਹਦੀ ਸਾਰੀ ਕਿੰਨੀ 26 27 ਸਾਲ ਹੋ ਗਈ ਬਸ, ਉਸ ਤੋਂ ਜ਼ਿਆਦਾ ਨਹੀਂ।
ਤੁਹਾਡਾ ਨਾਂ ਕੀ ਹੈ ਜੀ?
ਮੇਰਾ ਊਸ਼ਾ ਜੀ।
ਤੁਹਾਡਾ?
ਮੇਰਾ ਭਾਈ ਹੈ ਛੋਟਾ ਸਾਰਿਆਂ ਨਾਲੋਂ।
ਸਰ, ਕੀ ਕਿੰਨੇ ਬੰਦੇ ਜਿਹੜਾ ਐਕਸੀਡੈਂਟ ਹੋਇਆ, ਕਦੋਂ ਹੋਇਆ, ਕਿਵੇਂ ਹੋਇਆ?
ਇਹ ਸਾਨੂੰ ਇਤਲਾਹ ਮਿਲੀ ਸੀ ਵੀ ਪੁਲ ਤੇ ਜਿਹੜਾ ਆਪਣਾ ਧੂਰੀ ਰੋਡ ਤੇ ਐਕਸੀਡੈਂਟ ਹੋ ਗਿਆ। ਅਸੀਂ ਮੌਕੇ ਤੇ ਪਹੁੰਚੇ ਹਾਂ, ਇੱਥੇ ਦੇਖਿਆ ਟਰੱਕ ਨਾਲ ਸਕੂਟਰੀ ਦਾ ਜਿਹੜਾ ਐਕਸੀਡੈਂਟ ਹੋਇਆ, ਜਿਹਦੇ ਵਿੱਚ ਦੋ ਮੁੰਡੇ ਸੀ, ਇਹ ਦੋਨੇ ਮੌਕੇ ਤੇ ਜਿਹੜਾ ਡੈਥ ਹੋ ਗਈ।
ਜਿਹੜੇ ਮੁੰਡੇ ਸੀ ਉਹ ਕਾਹਤੇ ਸੀਗੇ? ਅੱਛਾ, ਜਿਹੜਾ ਟਰੱਕ ਸੀਗਾ ਕਿੱਥੋਂ, ਲੋਕਲ ਸੀਗਾ ਕਿਤੋਂ ਬਾਹਰੋਂ ਆਏ?
ਟਰੱਕ ਬਾਹਰਲਾ, ਬਾਕੀ ਹਜੇ ਹੁਣ ਉਹਨੂੰ ਵੈਰੀਫਾਈ ਕਰਾਂਗੇ ਫਿਰ।